ਖੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਅੰਦਰ ਦੋ ਗੁੱਟਾਂ ਵਿਚਕਾਰ ਖੂਨੀ ਝੜਪ ਹੋਣ ਦੀ ਜਾਣਕਾਰੀ ਮਿਲੀ ਹੈ ਇਸ ਝੜਪ ਦੌਰਾਨ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਜ਼ਖਮੀ ਹਾਲਤ ਵਿੱਚ ਕੇਂਦਰੀ ਜੇਲ੍ਹ ਪ੍ਰਸ਼ਾਸਨ ਵੱਲੋਂ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ ਉੱਧਰ ਹਸਪਤਾਲ ਦੇ ਡਾਕਟਰ ਮੁਤਾਬਕ ਜ਼ਖਮੀ ਨੌਜਵਾਨ ਦਾ ਇਲਾਜ ਕਰਨ ਤੋਂ ਬਾਅਦ ਉਸ ਨੂੰ ਵਾਪਸ ਜੇਲ੍ਹ ਪੇਜ ਦਿੱਤਾ ਗਿਆ ਅ ਇੱਥੇ ਸਾਡੀ ਐਮਰਜੈਂਸੀ ਦੇ ਵਿੱਚ ਆਰਾਊਂਡ 12:30 ਵਜੇ ਪੇਸ਼ੈਂਟ ਨੂੰ ਲਿਆਂਦਾ ਸੀ ਜੇਲ੍ਹ ਦੇ ਵਿੱਚ ਉਹ ਤੇ ਉਦੀ ਅੱਖ ਦੇ نیچے ਇੰਜਰੀ ਸੀ ਕਾਫੀ ਸਿਰ 'ਚ ਵੀ ਥੋੜੇ ਸੱਟ ਸੀ ਜੋ ਕਿ ਆਲਰੇਡੀ ਸੂਚਰਡ ਵੂਂਡ ਸੀ ਔਰ ਇਹ ਟਾਂਕੇ ਲੱਗੇ ਹੋਏ ਸੀਗੇ ਤੇ ਉਹਨਾਂ ਨੇ ਜਿਹੜੀ ਅੱਖ ਦੇ نیچے ਵਾਲੀ ਝੋਟ ਹੈ ਉਹਦੇ ਟ੍ਰੀਟਮੈਂਟ ਦੇ ਲਈ ਇੱਥੇ ਭੇਜਿਆ ਸੀ ਤੇ ਉਹ ਅਸੀਂ ਇਹਦੇ ਨਾਲ ਦੀ ਨਾਲ ਟ੍ਰੀਟਮੈਂਟ ਜਿਹੜੀ ਕਰ ਚੁੱਕੇ ਆ ਕਿਹਾ ਐਂਡ ਟ੍ਰੀਟਮੈਂਟ ਉਹਨੂੰ ਅਸੀਂ ਓਰਲ ਵੀ ਦੇ ਚੁੱਕੇ ਹੈਗੇ ਇੰਜੈਕਟੇਬਲਸ ਵੀ ਦੇ ਚੁੱਕੇ ਹੈਗੇ ਆ ਤੇ ਇੱਕ ਪੇਸ਼ੈਂਟ ਆਇਆ ਸੀ ਹਾਂਜੀ ਇੱਕ ਸਿੰਗਲ ਪੇਸ਼ੈਂਟ ਨੂੰ ਲੈ ਕੇ ਕਿੰਨੇ ਕਿ ਟਾਂਕੇ ਸਟਿਚਿੰਗ ਲੱਗਿਆ ਨੇ ਉਹ ਕੋਟ ਹਾਂਜੀ ਉਹਦੇ ਟਾਂਕੇ ਲੱਗੇ ਹੋਏ ਹੈਗੇ ਆ ਤਕਰੀਬਨ ਉਹਦੇ ਦੇ 3-4 ਟਾਂਕੇ ਸਿਰਚ ਹੈਗੇ ਆ ਤੇ 3-4 ਹੀ ਉਹਦੀ ਆਈ ਦੇ ਵਿੱਚ ਲੱਗਿਆ ਹੋਇਆ ਲੱਗਦਾ ਮੈਨੂੰ ਕਿ ਕਿਸ ਤਰ੍ਹਾਂ ਕੀ ਜਾਪਦਾ ਕਿ ਕਿਹਨਾਂ ਨਾਲ ਵਾਰ ਕਿਹਰੇ ਰੋਡ ਮਾਰੀ ਆ ਪਲੰਟ ਕਹਿ ਰਹੇ ਨੇ ਵੈਪਨ ਹੈ ਹਾਂਜੀ ਹਾਂ ਵਾਪਸ ਜੇਲ ਚ ਪੀਤਾ ਕੀ ਲਾਪਰ ਨਹੀਂ ਅਸੀਂ ਵਾਪਸ ਚੇਂਜ ਕਰ ਚੁੱਕੇ ਹੈਗੇ ਆ ਪੇਸ਼ੈਂਟ ਅਦਰਵਾਈਜ਼ ਠੀਕ ਹੈ ਕੌਨਸ਼ੀਅਸ ਹੈ ਕੋਈ ਲਾਸ ਆਫ ਕੌਨਸ਼ੀਅਸਨੈਸਟੀ ਸਟਰੀ ਨਹੀਂ ਹੈ ਕੋਈ ਐਂਟੀ ਬਲੀਡ ਨਹੀਂ ਸੀ ਫਿਸ਼ ਅਦਰਵਾਈਸ ਸਟੇਬਲ ਹੈ ਨਾਮ ਕੀ ਹੈ ਗੁਰਵਿੰਦਰ ਸਿੰਘ ਏਜ 37 ਹੈ ਆਈ ਥਿੰਕ ਤੁਹਾਡਾ ਕੀ ਨਾਮ ਹੈ ਡਾਕਟਰ ਮੀਨੂ